ਆ ਦੋਨੋਂ ਬੰਦੇ ਵੀ ਇੱਕ ਤਰ੍ਹਾਂ ਦੇ ਬੁੱਚੜਾਂ ਦੇ ਵਿੱਚ ਹੀ ਗਿਣੇ ਜਾਂਦੇ ਨੇ, ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਤੇ ਦੂਜਾ ਹੈਗਾ ਗਿਆਨੀ ਬੂਟਾ ਸਿੰਘ। ਇਹ ਦੋਨੇ ਹੀ ਸਿੱਖੀ ਦੇ ਖਿਲਾਫ ਨੇ, ਦੋਨੇ ਹੀ ਬਾਹਲੇ ਸਿਆਣੇ ਨੇ ਤੇ ਦੋਨਾਂ ਦੇ ਹੀ ਗੋਲੀ ਵੱਜਣ ਵਾਲੀ ਆ। ਡਾਕਟਰ ਗੁਰਿੰਦਰ ਸਿੰਘ ਰੰਗਰੇਟਾ, ਹੁਣ ਤੂੰ ਬਚ ਕੇ ਰਹੀਂ, ਬਹੁਤ ਗਲਤ ਬੋਲਿਆ ਤੂੰ ਧੀਆਂ ਭੈਣਾਂ ਨੂੰ, ਬਹੁਤ ਖੁਰਕ ਉੱਠਦੀ ਸੀ ਕਿੰਨੇ ਦਿਨਾਂ ਦੀ ਤੇਰੇ। ਹੁਣ ਜਦੋਂ ਬਰਾਬਰ ਟੱਕਰੇਗਾ ਤਾਂ ਪਤਾ ਲੱਗੂ, ਜੇ ਹਿੰਮਤ ਆ ਤਾਂ ਫਿਰ ਦੇਈਂ ਜਵਾਬ। ਹੁਣ ਆਉਣਗੇ ਤੇਰੇ ਕੋਲ ਸਵੇਰੇ। ਗਾਲਾਂ ਕੱਢਣ ਨੂੰ ਜੀ ਕਰਦਾ ਤੁਹਾਨੂੰ ਦੋਨਾਂ ਨੂੰ, ਗਿਆਨੀ ਬੂਟਾ ਸਿੰਘ ਨੂੰ ਤੇ ਤੈਨੂੰ ਰੰਗਰੇਟਿਆ। ਤੁਹਾਡੇ ਦੋਨਾਂ ਦੀ ਬਹੁਤ ਖੁਰਕ ਲੜਦੀ ਆ, ਤੁਸੀਂ ਆਪਦੇ ਆਪ ਨੂੰ ਬਾਹਲਾ ਸਹੀ ਕਹਿੰਦੇ ਹੋ। ਪੀੜ੍ਹੀ ਥੱਲੇ ਪੋਚਾ ਮਾਰ ਕੇ ਦੇਖਿਆ ਕਰੋ ਆਪਦੇ, ਤੁਹਾਨੂੰ ਫੇਰ ਪਤਾ ਲੱਗੂ। ਦੂਜਿਆਂ ਨੂੰ ਹਮੇਸ਼ਾ ਗਲਤ ਕਹਿੰਦੇ ਹੋ, ਲੋਕਾਂ ਤੋਂ ਗਾਲਾਂ ਖਾਂਦੇ ਹੋ। ਆ ਗਿਆਨੀ ਬੂਟਾ ਸਿੰਘ ਵੀ ਬਹੁਤ ਗਲਤ ਬੋਲਦਾ, ਭਾਨੇ ਸਿੱਧੂ ਬਾਰੇ ਗਲਤ ਬੋਲਦਾ, ਖਾਲਿਸਤਾਨ ਬਾਰੇ ਗਲਤ ਬੋਲਦਾ, ਪੰਨੂ ਬਾਰੇ ਗਲਤ ਬੋਲਦਾ। ਉਹ ਰੰਗਰੇਟਿਆ, ਹੁਣ ਤੇਰੀ ਵੀ ਵਾਰੀ ਆਊਗੀ, ਥੋੜਾ ਟਾਈਮ ਹੀ ਆ, ਖੜ ਜਾ, ਲੱਗ ਜਾਣਾ ਤੇਰੀ ਵੀ ਛਿੱਤਰ ਪਰੇਡ ਨੇੜੇ ਹੀ ਆ ਹੁਣ, ਬਚ ਕੇ ਰਹੀਂ।